ਵੇਖ ਕਿੱਡੇ ਪਖੰਡ ਕਰਨ ਡਈ ਆ, ਠੀਕ ਨਹੀਂ ਆ, ਠੀਕ ਨਹੀਂ ਆ। ਇਹਨੇ ਤਾਂ ਠੀਕ ਹੋਣਾ ਹੀ ਨਹੀਂ ਆ। ਜਿਉਂ ਆਈ ਆ ਕਦੀ ਕੁਛ ਤੇ ਕਦੀ ਕੁਛ, ਸਿਆਪਾ ਹੀ ਪਾ ਛੜਿਆ ਇਹਨੇ। ਮੈਂ ਤਾਂ ਕਿਹਾ ਸੀ ਸੁੱਖ ਦਾ ਸਾਹ ਲਊਂਗੀ, ਇਹ ਹੋਰ ਹੀ ਸਿਆਪਾ ਖੜਾ ਹੋ ਗਿਆ ਹੁਣ। ਹਾਂ, ਹੁਣ ਕਾਹਦਾ ਸੁਨਾ ਲੈਣ ਦਾ ਵਾ?
ਸੁਨਾ ਮੰਮੀ ਕਾਹਦਾ ਲਿਆਉਣਾ ਵਾ, ਗਈ ਸੀ ਉਹਨਾਂ ਵੱਲ, ਉਹ ਵੀ ਗਾੜੀਆਂ ਉਹ ਗੱਲ ਕਰੀ ਜਾਂਦੇ, ਉਹ ਕਿਹੜੇ ਮੰਨਣ ਨੂੰ ਤਿਆਰ ਵਾ।
ਨਹੀਂ, ਤੂੰ ਤਾਂ ਵਾਰ ਨੂੰ ਤਲਵਾਰਾਂ ਮਾਰਦੀ ਸੀ ਵੀ ਮੈਂ ਲੈ ਜਾਊਂਗੀ, ਮੈਂ ਲੈ ਜਾਊਂਗੀ। ਜਾ ਫਿਰ ਲੈ ਜਾ ਹੁਣ, ਖੜਿਆ ਨਹੀਂਗਾ।
ਮੰਮੀ ਜੀ ਵੇਖੋ, ਘਰੋਂ ਨਾਲ ਕੋਈ ਜਾਵੇ ਤੇ ਫੇਰ ਹੀ ਮੈਂ ਜਾਵਾਂ, ਮੈਂ ਇਕੱਲੀ ਦੱਸੋ ਉਹਨੂੰ ਕਿੱਥੇ ਖੜਾਂ? ਜੇ ਮੈਂ ਤੁਹਾਨੂੰ ਕਿਹਾ ਵੀ ਨਾਲ ਚੱਲ ਜਾਓ, ਤੁਸੀਂ ਨਾ ਕਰਤੀ ਆ। ਜੇ ਉਹਨਾਂ ਵੱਲ ਗਈ, ਉਹ ਕਹਿੰਦੇ ਆ ਕਿ ਜਿੱਦਾਂ ਮੰਮੀ ਕਹੂ ਉਦਾਂ ਮੈਂ ਕਰਨਾ ਆ।
ਆਹੋ, ਤੇ ਤੂੰ ਤਾਂ ਹੁਣ ਆਪ ਹੁਦਰੀ ਹੋਈ ਆ ਵੀ ਉਹਨੇ ਬਹਾਨਾ ਲਾਇਆ ਤੇ ਤੂੰ ਰੌਲਾ ਪਾ ਲਿਆ, ਪਰ ਉਹਨੂੰ ਪਤਾ ਵਾ ਨਾ ਵੀ ਮਾਂ ਪਿਓ ਦੇ ਆਖੇ ਲੱਗੀਦਾ।
ਮੰਮੀ ਜੀ ਵੇਖੋ, ਢਿੱਲ ਮੱਠ ਦਾ ਕੋਈ ਪਤਾ ਨਹੀਂ ਹੁੰਦਾ, ਦੁੱਖ ਸੁੱਖ ਸਰੀਰਾਂ ਨਾਲ ਹੀ ਹੁੰਦੇ ਆ। ਜੇ ਅਬੀ ਨਬੀ ਕੋਈ ਹੋ ਗਈ ਗੱਲਬਾਤ ਤੇ ਫਿਰ ਕੱਲ ਨੂੰ ਕੀ ਕਰੋਗੇ?
ਨੀ ਕਿਤੇ ਨਹੀਂ ਉਹ ਮਰਨ ਲੱਗੀ। ਅਭੀ ਨਬੀ ਕਾਦੀ ਅਭੀ ਨਬੀ ਹੋ ਜੂਗੀ? ਆਹ ਚੰਗੀ ਗੱਲ ਆ, ਡਰਾਵੇ ਦੇਣ ਡਈ ਆ, ਅਭੀ ਨਬੀ ਹੋ ਜੂਗੀ। ਜੇ ਤੈਨੂੰ ਅਭੀ ਨਬੀ ਦਾ ਇੰਨਾ ਡਰ ਵਾ ਤੇ ਜਾ ਲੈ ਜਾ ਫਿਰ ਉਹਨੂੰ, ਤੈਨੂੰ ਡੱਕਿਆ ਸੀ?
ਕਮ ਸੇ ਕਮ ਮੰਮੀ ਨਾਲ ਘਰੋਂ ਤੇ ਕੋਈ ਜਾਵੇ। ਫੇਰ ਮੁੜ ਕੇ ਤੁ ਮੁੜ ਕੇ ਤੁਸੀਂ ਅੰਮੀ ਜੀ ਇਸੇ ਮੂੰਹ ਦੇ ਨਾਲ ਕਹਿਣਾ ਵਾ ਕਿ ਲੈ ਹੁਣ ਕੱਲੀ ਤੁਰੀ ਫਿਰਦੀ ਆ ਬਾਹਰ।
ਪਿਓ ਤੇਰਾ ਘਰ ਹੈ ਨਹੀਂ, ਕਿਹਨੂੰ ਘਲਾ ਦਾ ਨਾਲ ਤੁਹਾਡੇ ਮੈਂ?
ਮੈਂ ਤਾਂ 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 ਨਾ ਪੁੱਛਦੀ ਫਿਰਦੀ ਵੀ ਚੱਲ ਉਹ ਨਾਲ ਚੱਲ ਜਾਣ, ਤੁਸੀਂ ਚੱਲ ਜਾਓ, ਡੈਡੀ ਚੱਲ ਜੇ, ਕੋਈ ਜਾਣਾ ਨਾਲ ਚੱਲ ਜੇ।
ਤੂੰ ਆਪਣੇ ਘਰ ਵਾਲੇ ਨੂੰ ਪੁੱਛ ਤੇ ਲਿਆ ਵਾ, ਜਦੋਂ ਉਹ ਹੀ ਨਹੀਂ ਤੇਰੇ ਆਖੇ ਲੱਗਾ ਤੇ ਹੁਣ ਤੇਰੇ ਨਾਲ ਕੌਣ ਚੱਲ ਜੇ ਹੋਰ?
ਤੇ ਮੰਮੀ ਘਰ ਵਾਲਾ ਵੀ ਤੁਹਾਡੇ ਰਸੇ ਹੀ ਆ, ਜਿਹੜੇ ਰਸੇ ਤੁਸੀਂ ਤੁਰੇ ਹੋਏ ਉੱਤੇ ਹੀ ਉਹ ਤੁਰੇ ਆ। ਮੈਂ ਦੱਸੋ ਕੀ ਕਰਾਂ?
ਨਹੀਂ ਜਾ, ਮੇਰਾ ਸਿਰ ਨਾ ਖਾ, ਜਿੱਥੇ ਜੀ ਕਰਦਾ ਲੈ ਜਾ, ਮੇਰਾ ਨੀਗਾ ਟਾਈਮ ਹੈਗਾ, ਮੇਰੇ ਕੋ ਨਹੀਂ ਜਾਇਆ ਜਾਂਦਾ ਗਰਮੀ ਦੇ ਵਿੱਚ।
ਮੰਮੀ ਜੀ ਥੋੜਾ ਜਿਹਾ ਦਿਲ ਆਪਣੇ ਨੂੰ ਪਿਘਲਾਓ, ਉੱਤੇ ਰੱਬ ਵੇਂਦਾ ਆ, ਥੋੜਾ ਬਹੁਤਾ ਤਰਸ ਕਰਿਆ ਕਰੋ।
ਮੇਰੀ ਗੱਲ ਸੁਣ, ਮੈਂ ਬੜਾ ਤਰਸ ਖਾਦਾ ਵਾ, ਉਹਦੇ ਕੰਮ ਤਰਸ ਖਾਣ ਵਾਲੇ ਨਹੀਂਗੇ ਹੈਗੇ। ਤਰਸ ਖਾਓ ਉੱਤੇ, ਤੂੰ ਤਰਸ ਖਾਣ ਹੀ ਡਈ ਆ। ਤਰਸ ਇੱਕ ਜਣਾ ਹੀ ਖਾਂਦਾ ਹੁੰਦਾ, ਸਾਰਾ ਟੱਬਰ ਨਹੀਂ ਖਾਂਦਾ।
ਸਾਰਾ ਟੱਬਰ ਤੇ ਇੱਕ ਪਾਸੇ, ਮੈਂ ਇਕੱਲੀ ਦੱਸੋ ਕੀ ਕਰਾਂ?
ਹਾਵੇ ਬੱਸਾਂ ਲੰਘਣ ਡਈਆਂ ਬੂਹੇ ਗਾੜੀਆਂ ਦੀ, ਜਾ ਚੜ ਕੇ ਚੱਲ ਜਾ।
ਜੇ ਮੰਮੀ ਜੀ ਤੁਸੀਂ ਇਸ ਗੱਲ ਤੇ ਆਏ ਆ ਨਾ ਤਾਂ ਕੋਈ ਨਹੀਂ, ਮੈਂ ਲੈ ਜਾਊਂਗੀ ਉਹਨੂੰ। ਮੈਂ ਤਾਂ ਹੁਣ ਮਰਦੀ ਉਹਨੂੰ ਵੇਖ ਨਹੀਂ ਕੀ ਸਕਦੀ ਹੈਗੀ, ਮੈਨੂੰ ਤਾਂ ਤਰਸ ਆਉਂਦਾ ਹੀ ਆ। ਤੇ ਕੋਈ ਗੱਲ ਨਹੀਂ, ਮੈਂ ਬਾਹਰੋਂ ਕਿਸੇ ਨੂੰ ਫਿਰ ਕਹਿ ਦਿੰਦੀ ਆਂਢ ਗੁਆਂਢੋਂ।
ਤੂੰ ਕਹਿ ਹਾਂ ਬਾਹਰੋਂ ਕਿਹਨੂੰ ਕਹਿੰਦੀ ਆ, ਵੇਖੀ ਫਿਰ ਮੈਂ ਤੇਰਾ ਇਲਾਜ ਕੀ ਕਰਦੀ ਆ।
ਤੇ ਫਿਰ ਵੀ ਗੱਲਾਂ ਮੰਮੀ ਤੁਹਾਨੂੰ ਹੀ ਹੋਣੀਆਂ ਵਾ।
ਬਾਹਰੋਂ ਕਹਿ ਦਿੰਨੀ ਮੈਂ ਕਿਸੇ ਨੂੰ।
ਇਹ ਤੋਂ ਚੰਗਾ ਬਿਹਤਰ ਹੋਵੇ ਵੀ ਨਾਲ ਚੱਲ ਜਾਓ, ਕੀ ਹੋ ਜਾਊਗਾ?
ਖਬਰਦਾਰ ਜੇ ਬਾਹਰ ਕਿਸੇ ਤੱਕ ਇਹ ਗੱਲ ਪਹੁੰਚੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ। ਅੱਗੇ ਤੇ ਉਹਨੂੰ ਮੈਂ ਇਦਾਂ ਡਈ ਆ ਕਰਨ, ਮੁੜ ਕੇ ਇਹ ਨਾ ਹੋਵੇ ਤੈਨੂੰ ਘਰੋਂ ਕੱਢਣਾ ਪਏ।
ਮੰਮੀ ਜੀ ਫਿਰ ਬਾਹਰੋਂ ਤਾਂ ਕਿਸੇ ਨੂੰ ਨਾਲ ਖੜਨਾ ਹੀ ਆ, ਤੁਸੀਂ ਤਾਂ ਕਿਸੇ ਪਾਸੇ ਵੀ ਨਹੀਂ ਪੂਰੇ।
ਤੂੰ ਕਹਿ ਕੇ ਤੇ ਵੇਖ ਬਾਹਰੋਂ, ਵੇਖੀ ਫੇਰ ਤੇਰਾ ਹਾਲ ਮੈਂ ਕੀ ਕਰਦੀ ਆ। ਨਾਲੇ ਲਵਲੀ ਨੂੰ ਦੱਸਦੀ ਆ ਵੀ ਇਹਦੀ ਵੀ ਜ਼ਬਾਨ ਜ਼ਿਆਦਾ ਚੱਲਣ ਡੈ ਪਈ ਹੁਣ। ਬਾਹਰੋਂ ਕਹਿੰਨੀ ਕਿਸ ਨੂੰ ਮੈਂ।
ਜੋਤ, ਪਿਆ ਨਹੀਂ ਫਰਕ ਥੋੜਾ ਬਹੁਤਾ?
ਨਹੀਂ ਦੀਦੀ, ਪੀੜ ਬੜੀ ਜ਼ਿਆਦਾ ਹੋਈ ਜਾਣ ਦੀ।
ਮੈਂ ਤਾਂ ਕਿਹਾ ਸ਼ਾਇਦ ਥੋੜੀ ਬਹੁਤੀ ਹਟੀ ਹੋਵੇ।
ਨਹੀਂ ਦੀਦੀ।
ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ। ਮੈਂ ਗਈ ਸੀ ਤੇਰੇ ਭਾਜੀ ਵੱਲ, ਉਹ ਵੇਲੀ ਦੇ ਥੋੜਾ ਜਿਹਾ ਕੰਮ ਕਰਨ, ਤੇ ਉਹ ਪਤਾ ਨਾ ਕੀ ਗੱਲ ਵਾ, ਡੈਡੀ ਜੀ ਨੂੰ ਖਰੇ ਕੋਈ ਜ਼ਰੂਰੀ ਕੰਮ ਵਾ ਤੇ ਉਹਨਾਂ ਨੂੰ ਜਾਣਾ ਪੈਣਾ ਵਾ ਸ਼ਹਿਰ ਉਹਨਾਂ ਦੇ ਨਾਲ ਹੈਂ। ਤੇ ਕੋਈ ਗੱਲ ਨਹੀਂ, ਕੋਈ ਨਾ ਕੋਈ ਆਪਾਂ ਹੀਲਾ ਕਰਦੇ ਆ। ਉਹ ਕੰਮ ਬੜਾ ਜ਼ਰੂਰੀ ਸੀ, ਨਹੀਂ ਤੇ ਆਪਾਂ ਚੱਲ ਜਾਣਾ ਸੀ।
ਕੋਈ ਨੀ ਦੀਦੀ।
ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ। ਹੈ ਨਹੀਂ ਕੋਈ ਗੋਲੀ ਗਾਲੀ ਹੈ ਨਹੀਂ ਕਰਨੀ, ਤੂੰ ਉਹੀ ਖਾ ਲੈਣੀ ਸੀ ਮਾੜੀ ਮੋਟੀ।
ਨਹੀਂ ਦੀਦੀ, ਪੇਟ 'ਚ ਦਰਦ ਬੜੀ ਜ਼ਿਆਦਾ ਹੋਈ ਜਾਂਦੀ ਆ। ਮੈਂ ਤੇ ਪਾਣੀ ਪੂਣੀ ਵੀ ਪੀਤਾ ਵਾ, ਪਰ ਨਹੀਂ ਫਰਕ ਪੈਣ ਡਿਆ।
ਹਾਂ, ਚੱਲ ਫਿਰ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ। ਨਹੀਂ ਤੇ ਫਿਰ ਇਦਾਂ ਕਰ ਹਾਂ, ਦਲਜੀਤ ਨੂੰ ਫੋਨ ਲਾ ਹਾਂ ਪਿੰਡ।
ਵੀਰ ਜੀ ਨੂੰ ਕਵਾਂ?
ਚੱਲ ਤੂੰ ਕਹਿ ਮਾੜਾ ਜਿਹਾ, ਕੋਈ ਨਹੀਂ ਮੈਂ ਨਾਲ ਚੱਲ ਜੂੰਗੀ ਨਾ।
ਮੈਂ ਕਹੂੰਗੀ ਕੀ ਦੀਦੀ ਉਹਨਾਂ ਨੂੰ?
ਮੈਂ ਗੱਲ ਕਰਾਂ ਫਿਰ? ਨਹੀਂ ਤੇ
ਤੁਸੀਂ ਦੱਸੋ ਮੈਂ ਕਿੱਦਾਂ?
ਕਹਿਣਾ ਕੀ ਆ, ਤੁਸੀਂ ਇਹੋ ਆਖਿਆ ਵੀ ਮੈਂ ਮਤਲਬ ਥੋੜੀ ਜਿਹੀ ਠੀਕ ਜੀ ਨਹੀਂ ਹੈਗੀ।
ਮੈਂ ਲਾਉਂਦੀ।
ਲਾ ਹਾਂ ਭਲਾ ਮਾੜਾ ਜਿਹਾ, ਭਲਾ ਕੀ ਕਹਿੰਦੇ ਆ। ਚੱਲ ਹੁਣ ਉਹਨਾਂ ਨੂੰ ਹੀ ਨਾਲ ਲੈ ਜਾਂਦੇ ਆ। ਹੁਣ ਤੈਨੂੰ ਪਤਾ ਹੈ ਉਹ ਤਾਂ ਦੋਵੇਂ ਚਲ ਗਏ ਆ ਸ਼ਹਿਰ ਹਨਾ, ਤੇ ਫਿਰ ਇਦਾਂ ਕਿੰਨਾ ਕੁ ਟਾਈਮ ਕੱਢਣਾ ਵਾ। ਚੱਲ ਜੋਤ, ਲਾ ਹਾਂ ਭਲਾ ਮਾੜਾ ਜਿਹਾ, ਕੀ ਕਹਿੰਦੇ ਆ।
ਲਾਉਂਦੀ ਦੀਦੀ। ਦੀਦੀ, ਪੀੜ ਹੋਈ ਬੜੀ ਜਾਂਦੀ।
ਚੱਲ ਕੋਈ ਨਹੀਂ, ਪੈ ਜਾਣਾ ਫਰਕ, ਹੌਸਲਾ ਰੱਖ ਥੋੜਾ ਜਿਹਾ, ਕੋਈ ਨਹੀਂ ਜਾਂਦੇ ਆ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਹੈ ਵੀਰ ਜੀ, ਤੁਸੀਂ ਦੱਸੋ?
ਵਧੀਆ ਵਧੀਆ।
ਵੀਰ ਜੀ, ਕੀ ਕਰਨ ਦੇ ਸੀ ਤੁਸੀਂ?
ਕੁਝ ਨਹੀਂ ਜੋਤ, ਵਿਹਲਾ ਮੈਂ ਘਰੇ ਹੀ।
ਠੀਕ ਹੈ ਠੀਕ ਹੈ। ਵੀਰ ਜੀ, ਮੈਂ ਤੁਹਾਨੂੰ ਕਹਿਣਾ ਸੀ ਵੀ ਤੁਸੀਂ ਮੇਰੇ ਕੋਲ ਆ ਸਕਦੇ ਜੀ?
ਕੀ ਗੱਲ ਹੋਈ ਆ?
ਵੀਰ ਜੀ, ਮੇਰੇ ਨਾ ਬਸ ਐਵੇਂ ਦਰਦ ਜਿਹੀ ਹੋਈ ਜਾਂਦੀ ਹੈ ਤੇ ਘਰ ਨਹੀਂ ਕੋਈ ਵੀ ਹੈਗਾ।
ਅੱਛਾ, ਦਵਾਈ ਲਿਆਂਦੀ ਨਹੀਂ ਆ?
ਨਹੀਂ ਵੀਰ ਜੀ, ਜੇ ਤੁਸੀਂ ਆ ਜਾਓ ਤੇ ਅਸੀਂ ਲੈ ਆਉਂਦੇ ਹਾਂ ਦਵਾਈ ਜਾ ਕੇ।
ਕੋਈ ਗੱਲ ਨਹੀਂ, ਆ ਜਾਣਾ ਮੈਂ।
ਹੈਂ ਵੀਰ ਜੀ, ਆ ਜਾਓ ਹਾਂ ਛੇਤੀ ਮਾੜਾ ਜਿਹਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੋਤ, ਆ ਜਾਣਾ ਮੈਂ।
ਹਾਂਜੀ।
ਠੀਕ।
ਜੋਤ, ਕੀ ਕਹਿੰਦੇ ਆ?
ਕੁਛ ਨਹੀਂ ਕਹਿੰਦੇ ਦੀਦੀ, ਘਰੇ ਹੀ ਆ ਮੈਂ ਤੇ ਮੈਂ ਆ ਜਾਂਦਾ ਵਾਂ।
ਚੱਲ ਸ਼ੁਕਰ ਆ, ਕੋਈ ਨਹੀਂ ਆ ਜਾਂਦੇ ਆ ਨਾ ਤੇ ਆਪਾਂ ਚੱਲ ਜਾਂਦੇ ਆ, ਠੀਕ ਆ?
ਠੀਕ ਹੈ ਦੀਦੀ।
ਆਹੋ।
ਸਮਝ ਨਹੀਂ ਆਉਂਦੀ ਦੀਦੀ, ਇੰਨੀ ਪੀੜ ਪਤਾ ਨਹੀਂ ਕਿਉਂ ਹੋਈ ਜਾਂਦੀ ਹੈ।
ਉਹ ਕੋਈ ਨਹੀਂ ਬਾਊ, ਉਦਾਂ ਹੋ ਗਿਆ ਹੋਣਾ ਵਾ। ਗਰਮੀ ਵੀ ਇੱਕ ਬਹੁਤ ਆ ਨਾ, ਪਾਣੀ ਪੂਣੀ ਪੀਆ ਕਰ ਵੱਧ।
ਹਾਂਜੀ।
ਗਰਮੀ ਦਾ ਕਰਕੇ ਵੀ ਹੋ ਜਾਂਦਾ। ਕੋਈ ਨਹੀਂ, ਬਾਕੀ ਆਪਾਂ ਚੈੱਕਅਪ ਕਰਾਉਂਦੇ ਆ, ਕੋਈ ਨਹੀਂ ਲੱਗ ਜਾਣਾ ਵਾ ਪਤਾ।
ਠੀਕ ਹੈ।
ਹਨਾ, ਤੇ ਕੋਈ ਨਹੀਂ ਆਉਂਦੇ ਆ ਵੀਰ ਜੀ ਤੇ ਮੈਨੂੰ ਦੱਸੀ ਫਿਰ। ਹੈਂ, ਮੈਂ ਰਸੋਈ ਚ ਵਾਂ।
ਠੀਕ।
ਆਹੋ, ਕਰ ਤੂੰ ਰੈਸਟ।
ਕਿੰਨਾ ਮਾੜਾ ਸਮਾਂ ਆ ਨਾ, ਘਰ ਦੇ ਵਿੱਚ ਸਾਰੇ ਹੁੰਦੇ ਹੋਇਆਂ ਵੀ ਨਾਲ ਕੋਈ ਨਹੀਂ ਜਾਂਦਾ।
ਦੱਸ, ਵੱਡੀ ਚੰਗੀ ਹੁੰਦੀ ਸੀ, ਹੁਣ ਉਹਦੀ ਵੀ ਜ਼ਬਾਨ ਬੜੀ ਵਧੀਆ, ਕਿੱਦਾਂ ਗਾੜੀ ਜ਼ਬਾਨ ਚਲਾਉਂਦੀ ਆ। ਕੋਈ ਗੱਲ ਨਹੀਂ, ਆ ਲੈਣ ਦੇ ਟਾਈਮ ਤੈਨੂੰ ਤੇ ਮੈਂ ਦੱਸੂੰਗੀ।
ਮੰਮੀ ਜੀ ਕਰ ਲਿਆ ਕੰਮ ਧੰਦਾ?
ਕੰਮ ਧੰਦਾ ਤੇ ਕਰ ਲਿਆ ਵਾ, ਤੇ ਤੈਨੂੰ ਮੈਂ ਕੀ ਦੱਸਾਂ ਵੀ ਰੁਪਿੰਦਰ ਦੀ ਜ਼ਬਾਨ ਬੜੀ ਵਧੀ, ਉਹ ਬੜਾ ਬੋਲਣ ਡਈ ਸੀ ਉਹ।
ਹੂੰ। ਕਿਉਂ, ਕੀ ਗੱਲ ਹੋਈ ਆ? ਫੇਰ ਕੋਈ ਗੱਲ ਹੋ ਗਈ ਆ ਘਰ ਚ ਹੁਣ?
ਗੱਲ ਕੀ ਹੋਣੀ ਆ, ਆਂਦੀ ਸੀ ਵੀ ਉਹਨੂੰ ਜੋਤ ਨੂੰ ਲੈ ਕੇ ਜਾਣਾ ਵਾ ਤੇ ਮੇਰੇ ਨਾਲ ਚੱਲੋ।
ਆਹੋ।
ਬੰਦਾ ਇਹਨੂੰ ਪੁੱਛੇ ਵੀ ਮੈਂ ਬੱਸਾਂ ਦੇ ਵਿੱਚ ਕਿੱਥੇ ਧੱਕੇ ਖਾਂਦੀ ਫਿਰਾਂ।
ਉਹ ਮੇਰੇ ਵੱਲ ਵੀ ਗਈ ਹਵੇਲੀ ਤੇ ਮੈਂ ਤੇ ਜਵਾਬ ਦੇ ਦਿੱਤਾ।
ਹੂੰ।
ਮੈਂ ਕਿਹਾ ਜੇ ਮੰਮੀ ਹਾਂ ਕਰੂਗੀ ਨਾ ਤੇ ਫੇਰ ਮੈਂ ਜਾਣਾ ਵਾ। ਮੈਂ ਨਹੀਂ ਨਹੀਂ ਤੇ ਜਾਣਾ।
ਮੈਨੂੰ ਵੀ ਇਹੋ ਗੱਲ ਆਂਦੀ ਸੀ, ਆਂਦੀ ਜਿੱਦਾਂ ਦੇ ਤੁਸੀਂ ਜੇ ਉਦਾਂ ਦਾ ਹੀ ਉਹ ਵਾ, ਉਹ ਵੀ ਇੱਕ ਮਾਂ ਦੇ ਮਗਰ ਹੀ ਲੱਗਾ ਵਾ ਵੀ ਜਿੱਦਾਂ ਮੇਰੀ ਮਾਂ ਕਹੂ ਮੈਂ ਉਦਾਂ ਹੀ ਕਰਨੀ ਆ।
ਉਹ ਮੈਂ ਤੇ ਆਖਿਆ ਵੀ ਉਹਦੇ ਭਰਾ ਨੂੰ ਫੋਨ ਕਰ ਦੋ, ਉਦਾਂ ਆ ਜਾਂਦਾ ਮੂੰਹ ਚੁੱਕ ਕੇ ਤੇ ਹੁਣ ਨਹੀਂ ਆ ਸਕਦਾ ਉਹ।
ਮੈਂ ਤੇ ਕਿਹਾ ਸੀ ਵੀ ਜੇ ਤੈਨੂੰ ਜ਼ਿਆਦਾ ਦੁੱਖ ਵਾ ਨਾ, ਬੱਸੇ ਚੜ੍ਹ ਨਾਲ ਲੈ ਜਾ ਉਹਨੂੰ।
ਆਹੋ ਤੇ ਫਿਰ ਚੱਲ ਜਾਣ ਦੋਵੇਂ ਜਾਣੀਆਂ।
ਤੇ ਗਾੜੀਆਂ ਜਵਾਬ ਪਤਾ ਮੈਨੂੰ ਉਹਨੇ ਕੀ ਦਿੱਤਾ?
ਹੂੰ।
ਇਹ ਮੈਂ ਆਂਢ ਗੁਆਂਢ ਕਿਸੇ ਨੂੰ ਕਹਿ ਲੈਂਦੀ ਆ। ਮੈਂ ਕਿਹਾ ਤੂੰ ਆਂਢ ਗੁਆਂਢ ਕਹਿ ਕੇ ਤੇ ਵੇਖਾਂ, ਵੇਖੀ ਸਹੀ, ਮੈਂ ਕਿਹਾ ਤੇਰਾ ਹਸ਼ਰ ਮੈਂ ਕੀ ਕਰਦੀ ਫਿਰ।
ਆਹੋ। ਉਹ ਮੰਮੀ ਕੱਖ ਵੀ ਨੀ ਗਾ ਉਹਨੂੰ ਹੋਇਆ, ਉਹ ਪਖੰਡ ਕਰਨ ਡਈ ਆ।
ਵੇ ਜੇ ਨਹੀਂ ਨਾ ਰੁਪਿੰਦਰ ਨੂੰ ਪੁੱਛ ਤੇ ਜਾਂ ਅੱਡੇ ਤੋਂ ਜਾ ਕੇ ਦੋ ਖੁਰਾਕਾਂ ਬਣਵਾ ਕੇ ਲਿਆ ਦੇ ਉਹਨੂੰ।
ਉਹ ਘਰੋਂ ਕੋਈ ਗੋਲੀ ਗਾਲੀ ਖਾ ਲੇ ਦੱਸ ਇੰਨਾ। ਪਿੰਦਰ ਨੂੰ ਮੈਂ ਜਵਾਬ ਦੇ ਦਿੱਤਾ ਵਾ, ਮੈਂ ਵੀ ਭਰਾ ਇਹਦਾ ਇੱਥੇ ਹੀ ਆ ਤੇ ਉਹ ਲਿਆ ਕੇ ਦਵੇ ਦਵਾਈ ਤੇ ਨਾਲੇ ਉੱਥੇ ਲੈ ਜੇ ਇਹਨੂੰ ਪਿੰਡ, ਨਾਲੇ ਇੱਥੋਂ ਚੱਲ ਜੂਗੀ।
ਨਾ ਸਾਨੂੰ ਤਾਂ ਕਹਿਣ ਡਈ ਆ ਵੀ ਜਾਓ ਮੇਰੇ ਨਾਲ ਉਹਨੂੰ ਲੈ ਜਾਓ ਕਿਤੇ, ਤੇ ਭਰਾ ਨੂੰ ਕਰਦੇ ਫੋਨ, ਉਹ ਆਣ ਕੇ ਚਾਰ ਦਿਨ ਲੈ ਜੇ।
ਉਹ ਕੀਤਾ ਹੀ ਹੋਣਾ ਵਾ ਹੁਣ ਜੇ ਉਹ ਜਵਾਬ ਮਿਲ ਗਿਆ ਚਾਰੇ ਬੰਨਿਆਂ ਤੇ।
ਉਹ ਤੇ ਹੈ ਹੀ ਹੈ ਵਾ ਲਵਲੀ, ਰੁਪਿੰਦਰ ਤੇ ਉਤੋਂ ਵੀ ਤਾਂ ਹੋ ਗਈ ਆ।
ਉਹ ਮੈਂ ਇਹਨੂੰ ਬੜਾ ਸਮਝਾਇਆ ਸੀ, ਮੈਂ ਕਿਹਾ ਉਹਦੇ ਮਗਰ ਨਾ ਲੱਗ, ਤੇਰੇ ਘਰਦਿਆਂ ਨੇ ਖਿਲਾਫ ਹੋ ਜਾਣਾ ਸੀ ਸਾਰਿਆਂ ਨੇ।
ਉਹਦਾ ਕਰਕੇ ਨਾ ਇਹਨੇ ਆਪਣਾ ਘਰ ਵੀ ਖਰਾਬ ਕਰਨਾ ਈ। ਅੱਗੇ ਕਿਤੇ ਬੋਲਦੀ ਨਹੀਂ ਹੁੰਦੀ, ਤੇ ਉਹਦਾ ਕਰਕੇ ਨਾ ਕਿੱਦਾਂ ਹੁਣ ਜ਼ਬਾਨ ਚਲਾਉਂਦੀ ਆ। ਉਹ ਠੀਕ ਨਹੀਂ ਗੀ, ਉਹਦੇ ਪੀੜ ਹੋਣ ਡਈ ਆ, ਉਹਨੂੰ ਆਹ ਹੋਣ ਡਿਆ। ਮੈਂ ਕਿਹਾ ਕਿਤੇ ਨਹੀਂ ਮਰਦੀ ਉਹ, ਕੁਛ ਨਹੀਂ ਹੁੰਦਾ ਉਹਨੂੰ।
ਕੋਈ ਗੱਲ ਨਹੀਂ, ਹਵੇਲੀ ਵੀ ਮੈਂ ਬਥੇਰਾ ਸਮਝਾਇਆ ਉਹਨੂੰ, ਹੁਣ ਮੈਂ ਫੇਰ ਸਮਝਾਉਣਾ ਵਾ।
ਸਮਝਾ ਦੇ ਉਹਨੂੰ, ਤੇ ਇੱਕ ਉਹਨੂੰ ਕਹਿ ਵੀ ਜ਼ਬਾਨ ਘੱਟ ਚਲਾਇਆ ਕਰ।
ਆਹ। ਹੁਣ ਆਈ ਸੀ ਤੁਹਾਡੇ ਵੱਲ?
ਆ ਹੁਣੇ ਆਈ ਸੀ।
ਉਹ ਮੈਂ ਤੇ ਹਵੇਲੀਓਂ ਨਹੀਂ ਆਉਣ ਡਿਆ, ਮੈਂ ਫੇਰ ਨਾ ਘਰ ਚ ਕਪੱਤ ਪਵੇ ਵੀ ਇਹ ਘਰੇ ਤੁਰਿਆ ਫਿਰਨ ਡਿਆ। ਮੈਂ ਉਹਨੂੰ ਜਾ ਕੇ ਕਹਦੇ ਵੀ ਹੈਨੀ ਇੱਥੇ।
ਉਹਨੂੰ ਇੱਕੋ ਗੱਲ ਕਹਿ ਵੀ ਉਹਦੇ ਭਰਾ ਨੂੰ ਫੋਨ ਕਰ ਤੇ ਲੈ ਜੇ ਚਾਰ ਦਿਨ, ਤੇ ਜਿੱਥੇ ਖੜਨਾ ਲੈ ਜੇ। ਇੱਥੇ ਕੋਈ ਹੋਰ ਸਿਆਪਾ ਪੈ ਗਿਆ ਨਾ ਫਿਰ ਨਾ ਸਾਡਾ ਲੱਗਣਾ।
ਉਹ ਮੈਂ ਨੀ ਗਾ ਜਾਣਾ, ਜੇ ਮੈਨੂੰ ਵੇਖ ਲਿਆ ਨਾ ਉਹਨਾਂ ਨੇ ਤੇ ਉਹਨੇ ਕਹਿਣਾ ਭਾਜੀ ਆ ਹੀ ਗਿਆ ਆ।
ਆ ਜਾਂਦੀ ਇੱਥੇ ਬਾਹਰ ਆਵਾਜ਼ ਮਾਰ ਵੀ ਚਾਹ ਦਾ ਘੁੱਟ ਬਣਾ ਕੇ ਦੇ ਮੈਨੂੰ, ਹੁਣ ਅੰਦਰ ਹੀ ਸ਼ਹੀਦ ਹੋਈ ਉਹਦੇ ਲੱਗ ਗਈ।
ਚੱਲ ਕੋਈ ਨਹੀਂ, ਮੈਂ ਕਹਿਣਾ ਮੈਨੂੰ ਆਹ ਤੇ ਹੁਣ ਸਾਡੀ ਲੱਤ ਉੱਤੇ ਹੋ ਗਈ ਆ। ਚੱਲ ਇਹ ਆ ਵੀ ਇੱਥੋਂ ਚੱਲ ਜੂਗੀ ਨਾ, ਮੁੜ ਕੇ ਕਿਹੜੀ ਅਸੀਂ ਲਿਆਉਣੀ ਆ।
ਵੀ ਜੇ ਉਹ ਆਊਗਾ ਤੇ ਫੇਰ ਹੀ ਲੈ ਕੇ ਜਾਊਗਾ।
ਓਏ ਉਹਨੇ ਆਉਣਾ ਹੀ ਆਉਣਾ ਵਾ, ਇਹਨਾਂ ਫੋਨ ਕੀਤਾ ਹੋਣਾ ਵਾ, ਮੈਨੂੰ ਪਤਾ ਵਾ ਇਹਨਾਂ ਦਾ।
ਤੂੰ ਰੁਪਿੰਦਰ ਨੂੰ ਕਹਿ ਕਹਿ ਫੋਨ ਕਰ ਤੇ ਲੈ ਜੇ।
ਚੱਲ ਕੋਈ ਗੱਲ ਨਹੀਂ, ਮੈਂ ਪੁੱਛਣਾ।
ਗੱਲ ਖੜਨ ਦੀ ਨੀ ਗੀ, ਸਮੇਂ ਤੋਂ ਡਰ ਲੱਗਦਾ ਵਾ, ਮੁੜ ਕੇ ਹੱਥਾਂ ਨਾਲ ਦਿੱਤੀਆਂ ਮੂੰਹ ਨਾ ਖੋਲਣੀਆਂ ਪੈਣੀਆਂ ਈ।
ਜੇ ਤੇ ਉਹਦੇ ਲਾਗੇ ਹੋਈ ਨਾ ਫੇਰ ਨੀ ਗਾ ਮੈਂ ਜਾਣਾ, ਉਦਾਂ ਜੇ ਟੱਕਰਦੀ ਮੈਂ ਕਹਿ ਦਿੰਦਾ ਵਾਂ।
ਚੱਲ ਵੇਖ ਭਲਾ ਰਸੋਈ 'ਚ ਨਾ ਹੋਵੇ। ਇਹ ਕਿਹੜਾ ਹੈਗਾ ਵਾ ਖੜਕ ਕੇ ਉਹਨੂੰ ਕਵੇ ਹਾਂ, ਫੇਰ ਗੱਲ ਬਣਨੀ ਆ। ਜਿੱਦਾਂ ਤੂੰ ਜਵਾਬ ਦੇਣ ਡਿਆ ਵਾ ਨਾ, ਉਦਾਂ ਉਹਨੇ ਭੂਏ ਹੀ ਚੜਨਾ ਵਾ।
ਜੋਤ, ਜੋਤ,
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੋਤ।
ਹਾਂਜੀ, ਅੰਦਰ ਹੀ ਆ ਜਾਓ।
ਚਲੋ। ਜੋਤ,
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਗੱਲ ਹੋਈ ਆ?
ਕੁਛ ਨਹੀਂ ਵੀਰ ਜੀ, ਐਵੇਂ ਹੀ ਸਰੀਰ ਢਿੱਲਾ ਜਿਹਾ ਹੋ ਗਿਆ।
ਅੱਛਾ, ਚਲੀਏ ਦਵਾਈ ਲੈਣ ਫਿਰ?
ਹਾਂਜੀ ਵੀਰ ਜੀ।
ਅੱਛਾ, ਦਵਾਈ ਖਾਧੀ ਕੋਈ?
ਉਹ ਵੀਰ ਜੀ, ਦਵਾਈ ਕਿੱਥੋਂ ਖਾਣੀ ਆ, ਸਵੇਰ ਦੀ ਬਸ ਇਦਾਂ ਹੀ ਦਈ, ਘਰੇ ਕੋਈ ਦਵਾਈ ਹੈ ਨਹੀਂ ਸੀ।
ਹਾਂਜੀ। ਅੱਛਾ।
ਤੇ ਇਹਨਾਂ ਦਾ ਵੀ ਘਰੇ ਟਾਈਮ ਨਹੀਂ ਹੈਗਾ, ਇਹ ਵੀ ਗਏ ਡੈਡੀ ਜੀ ਨਾਲ ਸ਼ਹਿਰ।
ਅੱਛਾ, ਗਏ ਕਿਤੇ?
ਹਾਂਜੀ, ਗਏ ਆ ਕਿਤੇ, ਉਦਾਂ ਤਾਂ ਚੱਲ ਜਾਣਾ ਸੀ ਇਹਨਾਂ ਨੇ ਨਾਲ।
ਠੀਕ ਹੈ।
ਤਾਂ ਹਾਂਜੀ, ਇਹਦਾ ਕਰਕੇ ਫਿਰ ਜਾਇਆ ਨਹੀਂ ਗਿਆ, ਤਾਂ ਹੀ ਫਿਰ ਤੁਹਾਨੂੰ ਫੋਨ ਲਾਇਆ ਵੀ ਚੱਲ ਤੁਸੀਂ ਆਓ ਤੇ ਕੋਈ ਨਹੀਂ ਮੈਂ ਜਾਂਦੀ ਆ ਨਾਲ ਤੇ ਜਾ ਕੇ ਲਿਆਉਂਦੇ ਆ।
ਚਲੋ ਚਲੋ, ਕੋਈ ਗੱਲ ਨਹੀਂ, ਚੱਲ ਜਾਂਦੇ ਆਪਾਂ।
ਹਾਂਜੀ।
ਚਲੋ ਆਓ ਜੋਤ, ਲੈ ਆਓ ਇਹਨਾਂ ਨੂੰ।
ਹਾਂਜੀ ਹਾਂਜੀ, ਚਲੋ। ਚਲ ਹੌਲੀ ਹੌਲੀ ਆ ਜਾ। ਆ ਜਾਓ ਜੋਤ, ਇੱਥੇ ਬਹਿ ਬਹਿ ਜਾਓ ਵੀਰ ਜੀ ਇੱਥੇ।
ਕੋਈ ਗੱਲ ਨਹੀਂ।
ਚਲ ਤਾਂ ਹੋ ਜਾ ਉੱਪਰ, ਚਲਾ ਰੱਖ ਇੱਥੇ ਤੇ ਉਹ ਮੈਂ ਬਣਾਉਣੀ ਆ ਕੁਛ ਖਾਣ ਨੂੰ ਹੈ। ਕੋਈ ਨਹੀਂ ਜੋਤ, ਪੈ ਜਾਣਾ ਵਾ ਫਰਕ, ਕੋਈ ਏਡੀ ਮਾਮੂਲੀ ਜੀ ਗੱਲ ਵਾ, ਕੋਈ ਖਾਸ ਇੰਨਾ ਨਹੀਂਗਾ।
ਕੋਈ ਨੀ ਦੀਦੀ।
ਆਹੋ, ਕੋਈ ਨੀ, ਮੈਂ ਲਿਆਉਣੀ ਕੁਛ ਬਣਾ ਕੇ ਤੇ ਖਾਓ ਤੇ ਫਿਰ ਦਵਾਈ ਖਾਓ ਹੈਂ।
ਜੋਤ, ਆਪਣਾ ਖਿਆਲ ਰੱਖਿਆ ਕਰ।
ਹਾਂਜੀ ਵੀਰ ਜੀ।
ਤੂੰ ਸਵੇਰ ਦੀ ਢਿੱਲੀ ਮੈਨੂੰ ਫੋਨ ਕਰਦੀ ਆ।
ਵੀਰ ਜੀ, ਮੈਂ ਤੇ ਕਿਹਾ ਘਰੋਂ ਕੋਈ ਨਾ ਕੋਈ ਚੱਲ ਜੂਗਾ ਨਾਲ, ਪਰ ਮੈਨੂੰ ਕੀ ਪਤਾ ਸੀ ਵੀ ਇਹਨਾਂ ਨੇ ਨਹੀਂ ਜਾਣਾ।
ਤੂੰ ਮੈਨੂੰ ਫੋਨ ਕਰਦੀ, ਮੈਂ ਉਸੇ ਲਈ ਆ ਜਾਣਾ ਸੀ।
ਕੋਈ ਨਹੀਂ ਵੀਰ ਜੀ, ਮੈਂ ਅਗਾਂਹ ਤੋਂ ਇਸ ਚੀਜ਼ ਦਾ ਖਿਆਲ ਰੱਖੂੰਗੀ।
ਮੰਮੀ ਹੋਣਾਂ ਨਾਲ ਹੋਈ ਗੱਲ?
ਹਾਂਜੀ ਵੀਰ ਜੀ, ਮੰਮੀ ਨੂੰ ਨਾ ਫਿਕਰ ਜੀ ਬੜੀ ਹੁੰਦੀ ਹੈ, ਉਹ ਮੈਨੂੰ ਪੁੱਛਦੇ ਹੀ ਰਹਿੰਦੇ ਆ, ਦਲਜੀਤ ਨੂੰ ਕੁਝ ਪਤਾ ਲੱਗਾ, ਕੋਈ ਗੱਲ ਹੋਈ ਆ? ਪਰ ਮੈਂ ਨਹੀਂ ਦੱਸਿਆ। ਮੈਂ ਉਹਨਾਂ ਨੂੰ ਇਹੀ ਕਿਹਾ, ਮੈਂ ਕਿਹਾ ਉਹ ਤੇ ਆਪਣੇ ਕੰਮ ਕਰਨ ਡੇ ਅਜੇ। ਮੰਮੀ ਜੀ, ਹੁਣ ਪਤਾ ਕਰਨ ਨੂੰ ਮਗਰ ਕੀ ਰਹਿ ਗਿਆ ਵਾ, ਜਦੋਂ ਸਾਰਾ ਕੁਝ ਘਰ ਹੀ ਆ ਗਿਆ।
ਤੂੰ ਜੋਤ ਪਰਵਾਹ ਨਾ ਕਰ, ਮੈਂ ਪਤਾ ਕੀਤਾ ਵਾ, ਦੋ ਚਾਰ ਸਬੂਤ ਮੇਰੇ ਹੱਥ ਲੱਗ ਗਏ ਆ, ਠੀਕ ਆ? ਤੇ ਮੈਂ ਹੋਰ ਇਕੱਠੇ ਕਰਦਾ ਪਿਆ ਵਾਂ। ਇਦਾਂ ਦੀ ਕੋਈ ਗੱਲ ਨਹੀਂ, ਤੂੰ ਡਰਨਾ ਨਹੀਂ ਆ, ਠੀਕ ਹੈ ਨਾ? ਮੈਂ ਹੈਗਾ ਨਾ।
ਠੀਕ ਹੈ
ਜੋਤ, ਸਬੂਤ ਮੈਂ ਸਾਰੇ ਇਕੱਠੇ ਕਰ ਲਏ ਆ, ਇੱਕ ਵਾਰੀ ਪੱਕੇ ਸਬੂਤ ਇਕੱਠੇ ਹੋ ਲੈਂਦੇ, ਇਹਨੂੰ ਬਿਠਾ ਕੇ ਦੱਸੂਗਾ ਮੈਂ ਵੀ ਗਲਤੀ ਕਿਹਦੀ ਆ, ਮੇਰੀ ਭੈਣ ਦੀ ਕਿ ਇਹਨਾਂ ਦੀ।
ਵੀਰ ਜੀ, ਜੇ ਮੇਰੀ ਤੁਸੀਂ ਇੱਕ ਗੱਲ ਮੰਨੋ ਤੇ ਮੈਨੂੰ ਆਪਣੇ ਨਾਲ ਲੈ ਜਾਓ ਦੋ ਚਾਰ ਦਿਨ।
ਹਾਂਜੀ। ਮੇਰੀ ਬਹੂ, ਗੱਲ ਸੁਣ, ਦੁੱਖ ਮੈਨੂੰ ਵੀ ਹੈਗਾ ਤੇਰਾ। ਇੱਕ ਗੱਲ ਸੁਣ ਮੇਰੀ, ਜਦੋਂ ਇੱਕ ਵਾਰੀ ਤੂੰ ਘਰੋਂ ਪੈਰ ਪੁੱਟ ਲਿਆ ਨਾ, ਇਹਨਾਂ ਤੈਨੂੰ ਵਸਣ ਨਹੀਂ ਦੇਣਾ ਇੱਥੇ।
ਵੀਰ ਜੀ, ਇੱਥੇ ਰਹਿ ਵੀ ਕੀ ਗਿਆ ਵਸਣ, ਮੇਰਾ ਨਹੀਂ ਹੁਣ ਜੀ ਲੱਗਦਾ ਇੱਥੇ।
ਬਹੁ ਗੱਲ ਤਾਂ ਤੇਰੀ ਠੀਕ ਆ, ਪਰ ਇੱਕ ਵਾਰੀ ਨਾ ਮੈਨੂੰ ਨਾ ਸਬੂਤ ਇਕੱਠੇ ਕਰਕੇ ਲੈ ਕੇ ਆ ਲੈਂਦੇ, ਫਿਰ ਮੈਂ ਇਹਨਾਂ ਨਾਲ ਗੱਲ ਕਰੂੰਗਾ ਆ ਕੇ। ਤੂੰ ਟੈਨਸ਼ਨ ਨਾ ਲੈ ਮੇਰੇ ਹੁੰਦਿਆਂ।
ਚਲੋ ਵੇਖ ਲਓ ਵੀਰ ਜੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ।
ਕੋਈ ਗੱਲ ਨਹੀਂ, ਫਿਰ ਮੈਂ ਲੈ ਜਾਊਂਗਾ ਤੈਨੂੰ ਬਾਅਦ ਚ। ਇੱਕ ਵਾਰੀ ਮੈਨੂੰ ਨਾ ਨਿਬੇੜ ਲੈਣ ਦੇ ਇਹ ਕੰਮ, ਠੀਕ ਆ?
ਚਲੋ ਵੇਖ ਲਓ ਠੀਕ।
ਤੇ ਲਵਲੀ ਤੇ ਤੇਰੇ ਡੈਡੀ ਕਿੱਥੇ ਗਏ ਆ?
ਪਤਾ ਨਹੀਂ ਵੀਰ ਜੀ, ਇੱਥੇ ਹੀ ਹੋਣੇ ਆ ਕਿਤੇ।
ਕੋਈ ਗੱਲ ਨਹੀਂ, ਆ ਲੈਣ ਦੇ ਇਹਨਾਂ ਨੂੰ, ਮੈਂ ਮਿਲ ਕੇ ਹੀ ਜਾਣਾ ਅੱਜ।
ਵੇਖ ਲਓ ਵੀਰ ਜੀ, ਤੁਹਾਨੂੰ ਜਿੱਦਾਂ ਵੀ ਠੀਕ ਲੱਗਦਾ।
ਕੋਈ ਗੱਲ ਨਹੀਂ, ਤੂੰ ਰੋਟੀ ਖਾ, ਠੀਕ ਆ? ਲਿਆਉਂਦੇ ਆ ਨਾ, ਤੇ ਮੈਂ ਬਹਿਣਾ, ਠੀਕ ਆ, ਬਾਹਰ।
ਠੀਕ ਹੈ ਵੀਰ।
ਹਲੋ ਵੀਰ ਜੀ ਪਾਣੀ।
ਰੁਪਿੰਦਰ, ਜੋਤ ਦਾ ਖਿਆਲ ਰੱਖਿਆ ਕਰੋ।
ਹਾਂਜੀ। ਹਾਂਜੀ ਵੀਰ ਜੀ, ਖਿਆਲ ਤੇ ਮੈਂ ਰੱਖਦੀ ਆ, ਹੁਣ ਵੀ ਨਾ ਕੱਲ ਦੀ ਇਦਾਂ ਹੀ ਡਈ ਆ ਕਰਨ।
ਅੱਛਾ।
ਪਹਿਲਾਂ ਤਾਂ ਮੈਂ ਸੋਚਿਆ ਵੀ ਚੱਲ ਘਰੋਂ ਦਵਾਈ ਦਵਾਈ ਖਾ ਲਾਂ, ਕੀ ਪਤਾ ਫਰਕ ਪੈ ਹੀ ਜਾਵੇ, ਤੇ ਪਰ ਗੱਲ ਇਦਾਂ ਹੋਈ ਵੀ ਕੁਛ ਜ਼ਿਆਦਾ ਹੀ ਹੋ ਗਈ ਸੀ।
ਜਲਦੀ ਢਿੱਲੀ ਮਿੱਠੀ ਹੋ ਜਾਂਦੀ ਹੈ ਨਾ।
ਹਾਂਜੀ, ਤੇ ਇਹ ਕਿ ਫਿਰ ਘਰੇ ਵੀ ਹੈ ਨਹੀਂ ਕੋਈ, ਤਾਂ ਕਰਕੇ ਮੁਸ਼ਕਲ ਆਈ ਥੋੜੀ ਜੀ, ਨਹੀਂ ਤੇ ਉਦਾਂ ਤਾਂ ਤੁਹਾਨੂੰ ਲੋੜ ਹੀ ਨਹੀਂ ਸੀ ਪੈਣੀ ਆਉਣ ਦੀ।
ਕੋਈ ਗੱਲ ਨਹੀਂ, ਮੈਨੂੰ ਫੋਨ ਕਰ ਦਿਆ ਕਰੋ, ਠੀਕ ਹੈ, ਜਿੱਦਾਂ ਹੁੰਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਦੱਸ ਦਿਆ ਕਰਾਂਗੇ ਵੀਰ ਜੀ।
ਠੀਕ।
ਦਲਜੀਤ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਵਧੀਆ ਵਧੀਆ, ਤੁਸੀਂ ਸੁਣਾਓ?
ਤੂੰ ਆਉਣ ਲੱਗੇ ਨੇ ਦੱਸਿਆ ਹੀ ਨਹੀਂ ਵੀ ਮੈਂ ਆਉਣਾ ਵਾ ਮਾਸੜ ਜੀ।
ਉਹ ਜੋਤ ਠੀਕ ਨਹੀਂ ਸੀ, ਜੋਤੀ ਘਰ ਹੀ ਤੇ ਨਾਲ ਹੀ ਚੱਲ ਜਾਂਦੇ।
ਮੈਂ ਤਾਂ ਘਰ ਹੀ ਹੈ ਨਹੀਂ ਸੀ ਦਲਜੀਤ, ਮੈਂ ਗਿਆ ਸੀ ਸ਼ਹਿਰ ਤੇ ਲਵਲੀ ਘਰੇ ਸੀ, ਤੇ ਜੇ ਨਹੀਂ ਠੀਕ ਤੇ ਰੁਪਿੰਦਰ ਨੂੰ ਦੱਸ ਦਿੰਦੇ ਤੇ ਆਪੇ ਉਹਨੂੰ ਕਹਿੰਦੀ ਤੇ ਦਵਾਈ ਲਿਆਂਦਾ ਉਹ।
ਫਿਰ ਰੁਪਿੰਦਰ ਨੇ ਫੋਨ ਕੀਤਾ ਸੀ ਮੈਨੂੰ।
ਅੱਛਾ।
ਹਾਂਜੀ, ਤੇ ਲਵਲੀ ਵੀ ਚੱਲ ਜਾਂਦਾ ਨਾਲ।
ਮੈਨੂੰ ਤੇ ਪੁੱਤ ਇਸ ਗੱਲ ਦਾ ਪਤਾ ਹੀ ਨਹੀਂ ਆ ਵੀ ਜੋ ਤਾਂ ਠੀਕ ਆ ਕਿ ਨਹੀਂ ਠੀਕ।
ਹਾਂਜੀ। ਨਹੀਂ, ਹੁਣੇ ਦਵਾਈ ਲੈ ਕੇ ਆਏ, ਮੈਨੂੰ ਫੋਨ ਕੀਤਾ ਉਹਨਾਂ ਨੇ, ਫਿਰ ਹੁਣ ਜਾ ਕੇ ਦਵਾਈ ਲੈ ਕੇ ਆਏ ਆ।
ਅੱਛਾ। ਠੀਕ ਠੀਕ ਆ।
ਹਾਂਜੀ।
ਚਲੋ ਲਵਲੀ ਕਿਤੇ ਕੰਮ ਕਰ ਗਿਆ ਹੋਊਗਾ, ਨਹੀਂ ਟਾਈਮ ਲੱਗਾ ਹੋਊਗਾ।
ਠੀਕ ਹੈ, ਤੁਸੀਂ ਹੁਣੇ ਆਏ ਸ਼ਹਿਰੋਂ ਆਏ?
ਮੈਂ ਹੁਣੇ ਸ਼ਹਿਰੋਂ ਹੀ ਆਇਆ ਜੀ।
ਠੀਕ ਹੈ ਜੀ।
ਹੋਰ ਪਰਿਵਾਰ ਸਭ ਠੀਕ ਠਾਕ ਆ?
ਹਾਂਜੀ ਹਾਂਜੀ, ਸਭ ਵਧੀਆ।
ਮੰਮੀ ਡੈਡੀ ਦਾ ਆਉਂਦਾ ਫੋਨ?
ਹਾਂਜੀ ਹਾਂਜੀ, ਆਉਂਦਾ। ਜਦੋਂ ਕਿਤੇ ਢਿੱਲ ਮੱਠ ਹੋ ਜਾਂਦੀ ਆ, ਨਾਲ ਚੱਲ ਜਿਆ ਕਰੋ। ਤੁਹਾਨੂੰ ਵੀ ਪਤਾ ਜੋਤ ਇਕੱਲੀ ਕਹਿ ਰਹੀ ਆ, ਮਾਂ ਪਿਓ ਇੱਥੇ ਹੈ ਨਹੀਂ ਆ।
ਉਹ ਦਲਜੀਤ, ਅਸੀਂ ਤੇ ਪੂਰਾ ਖਿਆਲ ਰੱਖੀਦਾ ਵਾ, ਪਰ ਕਿਸੇ ਵੇਲੇ ਹੁਣ ਘਰ ਨਹੀਂ ਹੋਈਦਾ ਤੇ ਦੱਸਣਾ ਤੇ ਇਹਨਾਂ ਦਾ ਫਰਜ਼ ਸੀ।
ਹਾਂਜੀ।
ਚੱਲ ਜੇ ਮੈਂ ਨਹੀਂ ਘਰ ਤੇ ਲਵਲੀ ਨੂੰ ਕਹਿ ਦਿੰਦੇ।
ਔਰ ਰੁਪਿੰਦਰ ਨੇ ਮੈਨੂੰ ਫੋਨ ਕੀਤਾ, ਲਵਲੀ ਨੂੰ ਫੋਨ ਕਰ ਦਿੰਦੇ।
ਇਹ ਆਹੋ, ਹੁਣ ਪਤਾ ਲੱਗੂਗਾ ਤੇ ਫੇਰ ਹੀ ਦਵਾਈ ਲਿਆ ਕੇ ਦੇਵਾਂਗੇ।
ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਹੁਣ ਫਿਰ ਮੈਂ ਚੱਲਦਾ ਵਾਂ, ਅੱਗੇ ਤੋਂ ਖਿਆਲ ਰੱਖਿਓ।
ਨਹੀਂ, ਕੋਈ ਗੱਲ ਨਹੀਂ, ਫਿਕਰ ਨਾ ਕਰ ਤੂੰ, ਇਹ ਸਾਡੇ ਮੈਂਬਰ ਵਾ ਘਰ ਦਾ, ਇਹ ਕਿਹੜੀ ਗੱਲ ਆ ਯਾਰ।
ਹਾਂਜੀ। ਚਲੋ ਠੀਕ ਆ, ਚੱਲਦਾ ਫਿਰ ਮੈਂ, ਠੀਕ ਹੈ, ਚੰਗਾ।
ਹਾਂ, ਚਲੋ ਠੀਕ ਆ।
ਜੋਤ ਚਲ ਗਏ ਵੀਰ ਜੀ?
ਹਾਂਜੀ ਦੀਦੀ, ਚਲੋ।
ਚਾਹ ਵੀ ਨਹੀਂ ਪੀ ਕੇ ਗਏ ਵਿਚਾਰੇ, ਮੈਂ ਤਾਂ ਸੋ ਬਣਾਈ ਸੀ।
ਉਹ ਤੁਹਾਨੂੰ ਪਤਾ ਕਾਹਲੀ ਕਾਹਲੀ ਚ ਤੇ ਆਏ ਸੀ, ਹੁਣ ਨਿੱਕੇ ਮੋਟੇ ਕੰਮ ਆ।
ਐਵੇਂ ਵਿਚਾਰੇ ਨੂੰ
ਜੋਤ ਪੁੱਤ, ਕੀ ਹਾਲ ਆ ਤੇਰਾ ਹੁਣ?
ਹਾਂਜੀ ਡੈਡੀ ਜੀ, ਠੀਕ ਆ ਹੁਣ।
ਅਰੇ ਡੈਡੀ ਜੀ, ਇੱਥੇ ਆ ਜਾਓ।
ਬਹਿ ਜਾ।
ਮੈਨੂੰ ਤੇ ਦਲਜੀਤ ਦੱਸਣ ਡਿਆ ਸੀ, ਕਹਿੰਦਾ ਵੀ ਜੋਤ ਠੀਕ ਨਹੀਂ ਆ।
ਹਾਂਜੀ ਡੈਡੀ ਜੀ।
ਤੇ ਰੁਪਿੰਦਰ, ਜੇ ਬਾਊ ਤੂੰ ਫੋਨ ਕੀਤਾ ਸੀ ਤੇ ਲਵਲੀ ਤੇ ਘਰੇ ਸੀ, ਤੂੰ ਇਹਨੂੰ ਕਹਿੰਦੀ ਤੇ ਇਹਨੇ ਦਵਾਈ ਲਿਆ ਦੇਣੀ ਸੀ।
ਹਾਂਜੀ। ਨਹੀਂ ਡੈਡੀ ਜੀ, ਤੁਹਾਨੂੰ ਮੈਂ ਪੁੱਛਿਆ ਸੀ, ਇਹ ਤੇ ਕਹਿੰਦੇ ਸੀ ਕਿ ਮੈਂ ਸ਼ਹਿਰ ਚੱਲਿਆ ਆ।
ਅੱਛਾ, ਸ਼ਹਿਰ ਤੇ ਪੁੱਤ ਮੈਂ ਇਕੱਲਾ ਹੀ ਗਿਆ ਵਾਂ, ਹੁਣ ਮੈਨੂੰ ਨਹੀਂ ਪਤਾ ਵੀ ਇਹਨੇ ਕਿਉਂ ਨਹੀਂ ਦੱਸਿਆ ਤੁਹਾਨੂੰ।
ਪਤਾ ਨਹੀਂ ਜੀ, ਫਿਰ ਮੈਂ ਗਈ ਸੀ ਹਵੇਲੀ ਉਦਾਂ। ਪਹਿਲਾਂ ਮੰਮੀ ਵੱਲ ਗਈ ਮੈਂ, ਤੇ ਮੰਮੀ ਵੀ ਏਦਾਂ ਕਰੀ ਜਾਣ ਵੀ ਇਹ ਲਵਲੀ ਨੂੰ ਪੁੱਛ ਲਾ। ਜੇ ਇਹਨਾਂ ਵੱਲ ਗਈ, ਇਹਨਾਂ ਨੇ ਗਾੜੀਆਂ ਏਦਾਂ ਕਹਿ ਤਾ ਕਿ ਮੈਂ ਤੇ ਸ਼ਹਿਰ ਚੱਲਿਆ ਡੈਡੀ ਦੇ ਨਾਲ, ਤੇ ਮੈਨੂੰ ਨੀ ਗਾ ਪਤਾ ਹੈਗਾ ਵੀ ਗਏ ਕਿ ਨਹੀਂ ਗਏ।
ਪਤਾ ਗੱਲ ਕੀ ਆ, ਹੁਣ ਉਹ ਵਿਚਾਰਾ ਕਿੱਥੋਂ ਆਇਆ ਦਵਾਈ ਦਵਾਉਣ, ਤੇ ਜੇ ਹੁਣ ਆਂਢ ਗੁਆਂਢ ਪਤਾ ਲੱਗੇ ਵੀ ਇਹ ਸਾਰਾ ਟੱਬਰ ਤੇ ਘਰ ਹੀ ਤੇ ਦਵਾਈ ਦਵਾਉਣ ਉਹਦਾ ਭਰਾ ਆਇਆ, ਤੇ ਸਾਡੇ ਕੀ ਪੱਲੇ ਰਹੂਗਾ?
ਹਾਂਜੀ। ਡੈਡੀ ਜੀ ਵੇਖੋ, ਹੁਣ ਇਹਦੇ ਵਿੱਚ ਹੁਣ ਸਾਡੀ ਤੇ ਕੋਈ ਗਲਤੀ ਨਹੀਂ ਨਾ ਹੈਗੀ। ਹੁਣ ਮੈਂ ਪਹਿਲਾਂ ਸਭ ਤੋਂ ਪਹਿਲਾਂ ਮੰਮੀ ਵੱਲ ਗਈ, ਮੰਮੀ ਨੇ ਵੀ ਮਨਾ ਕਰਤਾ, ਫਿਰ ਇਹਨਾਂ ਵੱਲ ਗਈ, ਇਹਨਾਂ ਫਿਰ ਬਹਾਨਾ ਲਾਤਾ ਹੋਊਗਾ ਸ਼ਹਿਰ ਜਾਣ ਦਾ। ਫਿਰ ਹਾਰ ਕੇ ਅਕਸਰ ਉਹਨੂੰ ਵਿਚਾਰੇ ਨੂੰ ਫੋਨ ਕਰਨਾ ਸੀ, ਹੋਰ ਕਿਹਨੂੰ ਨਾਲ ਖੜਦੇ।
ਉਹ ਹੁਣ ਮੈਨੂੰ ਪੁੱਛਣ ਡਿਆ ਸੀ ਵੀ ਮਾਸੜ ਜੀ, ਤੁਸੀਂ ਤੇ ਸ਼ਹਿਰ ਗਏ ਤੇ ਲਵਲੀ ਘਰ ਸੀ ਤੇ ਲਵਲੀ ਦਵਾਈ ਲਿਆ ਦਿੰਦਾ। ਮੈਂ ਕਿਹਾ ਯਾਰ, ਮੈਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਆ ਵੀ ਜੋਤ ਠੀਕ ਨਹੀਂ ਆ।
ਹਾਂਜੀ। ਪਤਾ ਨਹੀਂ ਜੀ, ਫਿਰ ਸਾਨੂੰ ਇਹਨਾਂ ਨੇ ਇਦਾਂ ਕਿਹਾ ਸੀ, ਸਾਨੂੰ ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਹੈ।
ਕੋਈ ਨਹੀਂ, ਮੈਂ ਕਰਦਾ ਲਵਲੀ ਨਾਲ ਗੱਲ। ਪੁੱਤ, ਖਾਧੀ ਦਵਾਈ ਦਵਾਈ ਤੂੰ?
ਹਾਂਜੀ ਡੈਡੀ ਜੀ।
ਹੁਣ ਠੀਕ ਆ ਨਾ ਅੱਗੇ ਨਾਲੋਂ?
ਹਾਂਜੀ।
ਹੁਣ ਤੇ ਫਰਕ ਪਿਆ ਵਾ ਡੈਡੀ ਜੀ, ਦੋ ਦਿਨ ਹੋ ਗਏ ਇਦਾਂ ਹੀ।
ਚਲ ਮੈਂ ਕਰਦਾ ਫਿਰ ਲਵਲੀ ਨਾਲ। ਅੱਛਾ।
ਆਹੋ, ਤੇ ਹੁਣ ਤੇ ਲਿਆਂਦੀ ਇਹ ਦਵਾਈ ਤੇ ਹੁਣ ਥੋੜਾ ਜਿਹਾ ਫਰਕ ਪਿਆ ਆ।
ਉਹ ਜਾ ਪੁੱਤ, ਤੁਸੀਂ ਮੈਨੂੰ ਤੇ ਦੱਸ ਦੇ ਵੀ ਜੋਤ ਠੀਕ ਨਹੀਂ ਆ। ਹੁਣ ਢਿੱਲ ਮੱਠ ਤੇ ਪੁੱਤ ਘਰ ਵਿੱਚ ਹੋ ਜਾਂਦੀ ਆ।
ਮੈਂ ਤਾਂ ਸੋਚਿਆ ਵੀ ਚਲੋ ਵੀ ਮੰਮੀ ਨੇ ਗੱਲ ਕੀਤੀ ਹੋਊਗੀ ਤੁਹਾਡੇ ਨਾਲ, ਪਰ ਸਾਨੂੰ ਕੀ ਪਤਾ ਸੀ ਵੀ ਨਹੀਂ ਦੱਸਿਆ।
ਮੈਨੂੰ ਉਹਨੇ ਦੱਸਿਆ ਹੀ ਨਹੀਂ।
ਆਹ ਫਿਰ ਪਤਾ ਨਹੀਂ ਜੀ, ਫਿਰ ਅਸੀਂ ਤਾਂ ਮੰਮੀ ਹੁਣਾਂ ਨੂੰ ਦੱਸਿਆ ਸੀ, ਮੈਂ ਤਾਂ ਉਦੋਂ ਦਾ ਹੀ ਨਹੀਂ ਕਹਿਣ ਵੀ ਜੋਤ ਠੀਕ ਨਹੀਂ ਗੀ ਹੈਗੀ ਤੇ ਇਦਾਂ ਕਰਕੇ ਉਹਨੂੰ ਵਿਖਾਲਣ ਜਾਣਾ ਆ।
ਚੱਲ ਮੈਂ ਉਹਨੂੰ ਵੀ ਪੁੱਛਦਾ ਵਾਂ ਤੇ ਲਵਲੀ ਨੂੰ ਵੀ ਪੁੱਛਦਾ ਵਾਂ।
ਹਾਂਜੀ।
ਰਮਨ, ਮੇਰੀ ਗੱਲ, ਸ਼ਹਿਰੋਂ ਤੇ ਮੈਂ ਆ ਗਿਆ ਵਾਂ, ਤੇ ਉਹ ਦਲਜੀਤ ਆਇਆ ਸੀ, ਕਹਿੰਦਾ ਵੀ ਮੈਂ ਜੋਤ ਨੂੰ ਦਵਾਈ ਦਵਾਉਣ ਆਇਆ ਵਾਂ।
ਤੁਸੀਂ ਆ ਗਏ ਸ਼ਹਿਰੋਂ? ਹਾਂ, ਆਹੋ, ਕਹਿਣ ਡਈ ਸੀ ਰੁਪਿੰਦਰ ਵੀ ਮਾੜੀ ਜਿਹੀ ਠੀਕ ਨਹੀਂ ਗੀ ਉਹ।
ਤੇ ਜੇ ਉਹ ਠੀਕ ਨਹੀਂ ਸੀ ਤਾਂ ਤੂੰ ਮੈਨੂੰ ਦੱਸਦੀ ਤੇ ਸਹੀ।
ਤੁਸੀਂ ਤਾਂ ਸ਼ਹਿਰ ਚਲ ਗਏ ਸੀ, ਤੁਹਾਨੂੰ ਮੈਂ ਕੀ ਦੱਸਦੀ?
ਤੇ ਚੱਲ ਲਵਲੀ ਨੂੰ ਕਹਿ ਦਿੰਦੇ, ਲਵਲੀ ਦਵਾਈ ਲੈ ਆਉਂਦਾ ਜਾ ਕੇ।
ਤੇ ਲਵਲੀ ਵੀ ਕੰਮ ਗਿਆ ਸੀ ਕਿਤੇ, ਉਹ ਵੀ ਘਰ ਹੈ ਨਹੀਂ ਸੀਗਾ। ਤੇ ਨਾਲੇ ਮੇਰੀ ਗੱਲ ਸੁਣੋ, ਢਿੱਲ ਮੱਠ ਤੇ ਹੋ ਹੀ ਜਾਂਦੀ ਆ, ਇਹ ਥੋੜਾ ਵੀ ਮਾੜੀ ਜਿਹੀ ਕਿਤੇ ਪੀੜ ਹੋਈ ਤੇ ਸ਼ਹਿਰ ਨੂੰ ਭੱਜ ਗਏ। ਮੈਂ ਤਾਂ ਰੁਪਿੰਦਰ ਨੂੰ ਕਿਹਾ ਸੀ ਵੀ ਇੱਥੋਂ ਗੋਲੀ ਕੋਈ ਦੇ ਦੇ, ਤੇ ਕੋਈ ਨਹੀਂ ਤੇਰੇ ਡੈਡੀ ਜਾਂ ਲਵਲੀ ਆਉਂਦਾ ਤੇ ਘਲਾ ਦਿੰਨੀ ਆ ਨਾਲ, ਪਰ ਉਹ ਕਿੱਥੇ ਸੌਂਦੀਆਂ, ਉਹਨਾਂ ਨੂੰ ਤਾਂ ਸ਼ਹਿਰ ਜਾਣ ਦਾ ਬਹਾਨਾ ਚਾਹੀਦਾ ਵਾ।
ਉਹ ਦੱਸਣ ਡਿਆ ਸੀ ਦਲਜੀਤ ਵੀ ਮੈਨੂੰ ਰੁਪਿੰਦਰ ਨੇ ਫੋਨ ਕੀਤਾ ਵੀ ਜੋਤ।
ਰੁਪਿੰਦਰ ਨੂੰ ਇਹ ਕੰਮ ਬੜੇ ਆਉਂਦੇ ਆ। ਰੁਪਿੰਦਰ ਵੀ ਆਪ ਹੁਦਰੀ ਹੋਈ ਆ ਹੁਣ, ਜੋ ਜੀ ਕਰਦਾ ਉਹ ਕਰਦੀ ਫਿਰਨ ਡਈ ਆ। ਕੀਤਾ ਇਹਨੇ ਫੋਨ, ਉਹਦੀ ਭੈਣ ਨਹੀਂ ਫੋਨ ਕਰ ਸਕਦੀ, ਇਹ ਫੋਨ ਕਰਦੀ ਫਿਰਨ ਡਈ ਉਹਨੂੰ।
ਉਹ ਇਹ ਗੱਲ ਦਾ ਤਾਂ ਮੈਨੂੰ ਪਤਾ ਨਹੀਂ। ਉਹ ਮੈਨੂੰ ਕਹਿੰਦੇ ਵੀ ਦਲਜੀਤ ਵੀ ਜੇ ਤੁਸੀਂ ਮਾਸੜ ਜੀ ਸ਼ਹਿਰ ਗਏ ਸੀ ਤੇ ਲਵਲੀ ਘਰ ਸੀ ਤੇ ਲਵਲੀ ਲਿਆ ਦਿੰਦਾ ਦਵਾਈ।
ਲਵਲੀ ਕਿੱਥੇ ਘਰ ਸੀਗਾ? ਲਵਲੀ ਵੀ ਕਿਤੇ ਕੰਮ ਹੀ ਗਿਆ ਸੀ।
ਤੇ ਤੂੰ ਆਪ ਨਾਲ ਖੜ ਕੇ ਦਵਾਈ ਲਿਆਂਦੀ, ਇਹ ਕਿਹੜੀ ਏਡੀ ਵੱਡੀ ਗੱਲ ਸੀ?
ਮੇਰੀ ਗੱਲ ਸੁਣੋ, ਮੈਂ ਬੱਸਾਂ 'ਚ ਕਿੱਥੇ ਗਰਮੀ ਧੱਕੇ ਖਾਂਦੀ ਫਿਰਦੀ ਇਹਨਾਂ ਦੇ ਨਾਲ? ਕਿ ਜਾਂ ਤੁਸੀਂ ਘਰ ਹੁੰਦੇ ਤਾਂ ਗੱਡੀ ਤੇ ਲੈ ਜਾਂਦੇ ਹੋ।
ਤੇ ਜਾਂ ਫਿਰ ਡੀਕ ਲੈਂਦੇ ਤੁਸੀਂ ਉਹਨੂੰ ਫੋਨ ਕੋ ਕਰਨ ਨੂੰ ਕਰਨਾ ਸੀ ਮੁੰਡੇ ਨੂੰ?
ਮੈਂ ਕੀਤਾ ਫੋਨ? ਮੈਨੂੰ ਤਾਂ ਪਤਾ ਹੀ ਨਹੀਂ ਵੀ ਇਹਨੇ ਇਹਦੀ ਭੈਣ ਨੇ ਕੀਤਾ ਕਿ ਦੂਜੀ ਨੇ ਕੀਤਾ ਵਾ। ਉਹ ਦੂਜੀ ਨੂੰ ਦੁੱਖ ਜ਼ਿਆਦਾ ਵਾ ਨਾ, ਹੁਣ ਭੱਜੀ ਫਿਰਨ ਡਈ ਆ, ਉਹਨੂੰ ਏਦਾਂ ਹੋ ਗਿਆ, ਉਹਨੂੰ ਏਦਾਂ ਹੋ ਗਿਆ, ਹੱਦ ਹੀ ਹੋ ਗਈ ਇਹਨਾਂ ਵਾਲੀ ਤੇ।
ਰਮਨ, ਜੇ ਕੁੜੀ ਨੂੰ ਕੁਛ ਹੋ ਜਾਂਦਾ ਤੇ ਫਿਰ ਕੀ ਕਰਨਾ ਸੀ?
ਉਹ ਕੀ ਹੋ ਚੱਲਿਆ ਸੀ ਕੁੜੀ ਨੂੰ? ਮਰ ਨਹੀਂ ਚੱਲੀ ਕੁੜੀ। ਸਾਰੇ ਟੱਬਰ ਨੇ ਇੱਕੋ ਹੀ ਗੱਲ ਫੜੀ ਆ, ਜੇ ਉਹਨੂੰ ਕੁਝ ਹੋ ਜਾਂਦਾ ਹੋ ਜਾਂਦਾ ਕੀ ਹੋ ਜਾਂਦਾ?
ਤੂੰ ਸੱਸ ਮਾਂ ਸੀ ਤੇ ਗਰਮੀ ਕਿੰਨੀ ਕੁ ਚੜੀ ਸੀ?
ਵੇਖਾਂ, ਕੋਈ ਗਰਮੀ ਨਹੀਂ ਹੈਗੀ। ਗਰਮੀ ਕਿੰਨੀ ਕੁ ਚੜੀ ਸੀ? ਤੁਸੀਂ ਆ ਹੀ ਗਏ ਸੀ ਨਾ ਭਰਾ ਨੂੰ ਫੋਨ ਕਰਦੀ, ਹੁਣ ਗੱਡੀ 'ਚ ਤੁਸੀਂ ਲੈ ਜਾਂਦੇ ਹੋ। ਉਹਨਾਂ ਨੇ ਤਾਂ ਆਖਰ ਚੁੱਕੀ, ਇੱਕ ਗੱਲ ਉਹਨਾਂ ਦੇ ਹੱਥ ਆਉਣੀ ਚਾਹੀਦੀ ਆ ਬਸ, ਮੁੜ ਕੇ ਉਸੇ ਗੱਲ ਤੇ ਉਹਨਾਂ ਸ਼ਹੀਦ ਹੋ ਜਾਣਾ ਵੀ ਇਹ ਹੁਣੇ ਹੀ ਕੰਮ ਹੋਣਾ ਚਾਹੀਦਾ।
ਉਹ ਜ਼ਿਆਦੀ ਨਹੀਂ ਠੀਕ ਤੇ ਤਾਂ ਹੀ ਉਹਨੇ ਫੋਨ ਕੀਤਾ ਵਾ।
ਆਹੋ, ਤੇ ਫੇਰ ਉਹਨਾਂ ਡਾਕਟਰ ਨੇ ਦਵਾਈ ਦੇ ਕੇ ਘਰ ਨੂੰ ਘੱਲ ਦੇਣਾ ਸੀ, ਜ਼ਿਆਦਾ ਨਹੀਂ ਠੀਕ ਤੇ। ਉਹਨੇ ਖੁਰਾਕਾਂ ਚਾਰ ਦਿੱਤੀਆਂ ਤੇ ਘਰ ਨੂੰ ਘੱਲਤਾ। ਜੇ ਭਰਾ ਨੂੰ ਏਡਾ ਹੀ ਦੁੱਖ ਵਾ ਨਾ ਤੇ ਲੈ ਜੇ ਨਾਲ ਆਪਣੇ, ਨਾਲ ਵੀ ਨਹੀਂ ਖੜਦਾ। ਉਹ ਵੀ ਵਿਹਲਾ ਵਾ ਤੇ ਇਹ ਵੀ ਵਿਹਲੀ ਆ, ਕੰਮ ਨਾ ਉਹਨੂੰ ਕੋਈ ਆ ਤੇ ਨਾ ਇਹਨੂੰ ਕੋਈ ਆ। ਇਹੋ ਹੀ ਆ ਬਸ, ਫੋਨ ਕਰਤਾ ਤਾਂ ਉਹ ਆ ਗਿਆ ਤੇ ਦਵਾਈ ਦਵਾ ਲਿਆ ਤੇ ਬੱਲੇ ਜੀ ਉਹਨੇ ਬੜਾ ਕੰਮ ਕਰਤਾ। ਹੱਦ ਹੀ ਹੋ ਗਈ ਤੁਹਾਡੇ ਵਾਲੀ ਤੇ।
ਮੈਨੂੰ ਤਾਂ ਸਮਝ ਨਹੀਂ ਆਉਣ ਡਿਆ, ਜੇ ਕੁੜੀ ਜ਼ਿਆਦੀ ਬਿਮਾਰ ਹੋ ਜਾਂਦੀ ਤੇ ਕੀ ਕਰਨਾ ਸੀ? ਫਿਰ ਉਹਦੇ ਮਾਂ ਪਿਓ ਨੇ ਇਹੋ ਗੱਲ ਕਹਿਣੀ ਵੀ ਅੰਦਰ ਪਾ ਕੇ ਮਾਰਤੀ ਆ। ਇਹਨੂੰ ਇਹ ਗੱਲ ਦਾ ਪਤਾ ਨਹੀਂ ਨਾ, ਮੁੜ ਕੇ ਬੰਦਿਆਂ ਸਿਰ ਗੱਲ ਆ ਜਾਂਦੀ ਹੁੰਦੀ ਆ।